ਭਾਈ, ਹੱਥ ਨਾ ਵਿੱਚ ਕਰੋ ਜੀ, ਹੱਥ ਨਾ ਵਿੱਚ ਕਰੋ।
ਆਮ ਆਦਮੀ ਪਾਰਟੀ ਨੇ ਮਾਰਕੀਟ ਕਮੇਟੀ ਪਟਿਆਲਾ ਚੇਅਰਮੈਨ ਦਾ ਜਿਹੜਾ ਅਹੁਦਾ ਦਿੱਤਾ ਆ, ਉਹਦਾ ਮੈਂ ਸਾਰੇ ਸੀਨੀਅਰ ਆਗੂ ਸਾਹਿਬਾਨ ਦਾ, ਸਾਡੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਤੇ ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ, ਉਹਨੂੰ ਮੈਂ ਜਿਹੜਾ ਤਨਦੇਹੀ ਨਾਲ ਨਿਭਾਊਂਗਾ। ਬਹੁਤ ਸਾਰੇ ਕੰਮ ਪੈਂਡਿੰਗ ਪਏ ਨੇ, ਜਿਵੇਂ ਪਟਿਆਲਾ ਸ਼ਹਿਰ ਦੇ ਵਿੱਚ ਮੱਛੀ ਮਾਰਕੀਟ ਪਈ ਹੈ, ਜਦਕਿ ਮੱਛੀ ਮਾਰਕੀਟ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਗਵਰਨਮੈਂਟ ਨੇ ਬਾਹਰ ਜਿਹੜੀ ਬਣਾ ਦਿੱਤੀ ਗਿਆ, ਉਸ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਉਹ ਵਾਲਾ ਜਿਹੜਾ ਕੰਮ ਹੈ ਉਹ ਕੀਤਾ ਜਾਏਗਾ। ਉਸ ਤੋਂ ਬਾਅਦ ਮੰਡੀਆਂ ਦੀ ਸਾਫ਼ ਸਫਾਈ ਹੋ ਗਈ, ਕਿਸਾਨਾਂ ਨੂੰ, ਜਿੰਨੇ ਵੀ ਕਿਸਾਨਾਂ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਆੜ੍ਹਤੀ ਭਾਈਚਾਰੇ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਉਹ ਸਾਰੇ ਜਿਹੜੇ ਕੰਮ ਆ ਪਹਿਲ ਦੇ ਆਧਾਰ ਤੇ ਕੀਤੇ। ਮੈਨੂੰ ਜੀ ਆਮ ਆਦਮੀ ਪਾਰਟੀ ਨੇ ਮਾਰਕੀਟ ਕਮੇਟੀ ਪਟਿਆਲਾ ਚੇਅਰਮੈਨ ਦਾ ਜਿਹੜਾ ਅਹੁਦਾ ਦਿੱਤਾ ਆ, ਉਹਦਾ ਮੈਂ ਸਾਰੇ ਸੀਨੀਅਰ ਆਗੂ ਸਾਹਿਬਾਨ ਦਾ, ਸਾਡੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਤੇ ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ, ਉਹਨੂੰ ਮੈਂ ਜਿਹੜਾ ਤਨਦੇਹੀ ਨਾਲ ਨਿਭਾਊਂਗਾ। ਦੇਖੋ, ਅਸੀਂ ਨਾ ਪਹਿਲਾਂ 24 ਤਰੀਕ ਦਾ ਪਲਾਨ ਕਰ ਰਹੇ ਸੀਗੇ, ਲੇਕਿਨ ਹਰੇਕ ਸਾਲ ਹੀ ਜਿਹੜਾ ਅਸੀਂ ਆਪਣੀ ਪਾਰਟੀ ਦੀ ਜਿਹੜੀ ਇਹ ਐਨੀਵਰਸਰੀ ਆ ਉਹ ਮਨਾਉਂਦੇ ਆ ਤੇ ਹੁਣ ਵੀ ਜਿਹੜਾ ਅਸੀਂ ਕੇਕ ਦਾ ਅਰੇਂਜ ਕੀਤਾ ਪਿਆ, ਥੋੜੀ ਕੁ ਦੇਰ ਬਾਅਦ ਹੀ ਅਸੀਂ ਕੇਕ ਵੀ ਕੱਟਾਂਗੇ ਤੇ ਇਸੇ ਕਰਕੇ ਅੱਜ ਜਿਹੜਾ ਜੁਆਇਨਿੰਗ ਦਾ ਪ੍ਰੋਗਰਾਮ ਸੀਗਾ, ਉਹ ਅੱਜ ਦੇ 26 ਤਰੀਕ ਨੂੰ ਜਿਹੜਾ ਰੱਖਿਆ ਗਿਆ। ਦੇਖੋ ਜੀ, ਬਹੁਤ ਸਾਰੇ ਕੰਮ ਪੈਂਡਿੰਗ ਪਏ ਨੇ, ਜਿਵੇਂ ਪਟਿਆਲਾ ਸ਼ਹਿਰ ਦੇ ਵਿੱਚ ਮੱਛੀ ਮਾਰਕੀਟ ਪਈ ਹੈ, ਜਦਕਿ ਮੱਛੀ ਮਾਰਕੀਟ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਗਵਰਨਮੈਂਟ ਨੇ ਬਾਹਰ ਜਿਹੜੀ ਬਣਾ ਦਿੱਤੀ ਗਿਆ, ਉਸ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਉਹ ਵਾਲਾ ਜਿਹੜਾ ਕੰਮ ਹੈ ਉਹ ਕੀਤਾ ਜਾਏਗਾ। ਉਸ ਤੋਂ ਬਾਅਦ ਮੰਡੀਆਂ ਦੀ ਸਾਫ਼ ਸਫਾਈ ਹੋ ਗਈ, ਕਿਸਾਨਾਂ ਨੂੰ, ਜਿੰਨੇ ਵੀ ਕਿਸਾਨਾਂ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਆੜ੍ਹਤੀ ਭਾਈਚਾਰੇ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਉਹ ਸਾਰੇ ਜਿਹੜੇ ਕੰਮ ਆ ਪਹਿਲ ਦੇ ਆਧਾਰ ਤੇ ਕੀਤੇ। ਦੇਖੋ, ਬਰਸਾਤ ਆਉਂਦੀ ਆ, ਅੱਜ ਤੋਂ ਪਹਿਲਾਂ ਤਾਂ ਮੈਂ ਸੀ ਨਹੀਂ, ਔਰ ਬਰਸਾਤ ਤਾਂ ਦੇਖੋ ਇਹ ਤਾਂ ਰੱਬ ਦੀ ਕਰੋਪੀ ਹੈ, ਕਦੇ ਵੀ ਉਹਦੇ ਨਹੀਂ। ਸ਼ੈੱਡ ਦੇਖੋ, ਜੇ ਕਿਤੇ ਕਮੀ ਆਏਗੀ ਉਹਨੂੰ ਨਵੇਂ ਬਣਾਵਾਂਗੇ।
ਭਾਈ, ਹੱਥ ਨਾ ਵਿੱਚ ਕਰੋ ਜੀ, ਹੱਥ ਨਾ ਵਿੱਚ ਕਰੋ।
ਆਮ ਆਦਮੀ ਪਾਰਟੀ ਨੇ ਮਾਰਕੀਟ ਕਮੇਟੀ ਪਟਿਆਲਾ ਚੇਅਰਮੈਨ ਦਾ ਜਿਹੜਾ ਅਹੁਦਾ ਦਿੱਤਾ ਆ, ਉਹਦਾ ਮੈਂ ਸਾਰੇ ਸੀਨੀਅਰ ਆਗੂ ਸਾਹਿਬਾਨ ਦਾ, ਸਾਡੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਤੇ ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ, ਉਹਨੂੰ ਮੈਂ ਜਿਹੜਾ ਤਨਦੇਹੀ ਨਾਲ ਨਿਭਾਊਂਗਾ।
ਬਹੁਤ ਸਾਰੇ ਕੰਮ ਪੈਂਡਿੰਗ ਪਏ ਨੇ, ਜਿਵੇਂ ਪਟਿਆਲਾ ਸ਼ਹਿਰ ਦੇ ਵਿੱਚ ਮੱਛੀ ਮਾਰਕੀਟ ਪਈ ਹੈ, ਜਦਕਿ ਮੱਛੀ ਮਾਰਕੀਟ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਗਵਰਨਮੈਂਟ ਨੇ ਬਾਹਰ ਜਿਹੜੀ ਬਣਾ ਦਿੱਤੀ ਹੈ, ਉਸ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਉਹ ਵਾਲਾ ਜਿਹੜਾ ਕੰਮ ਹੈ ਉਹ ਕੀਤਾ ਜਾਏਗਾ। ਉਸ ਤੋਂ ਬਾਅਦ ਮੰਡੀਆਂ ਦੀ ਸਾਫ਼ ਸਫਾਈ ਹੋ ਗਈ, ਕਿਸਾਨਾਂ ਨੂੰ ਜਿੰਨੇ ਵੀ ਕਿਸਾਨਾਂ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਆੜ੍ਹਤੀ ਭਾਈਚਾਰੇ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਉਹ ਸਾਰੇ ਜਿਹੜੇ ਕੰਮ ਆ ਪਹਿਲ ਦੇ ਆਧਾਰ ਤੇ ਕੀਤੇ। ਮੈਨੂੰ ਜੀ ਆਮ ਆਦਮੀ ਪਾਰਟੀ ਨੇ ਮਾਰਕੀਟ ਕਮੇਟੀ ਪਟਿਆਲਾ ਚੇਅਰਮੈਨੀ ਦਾ ਜਿਹੜਾ ਅਹੁਦਾ ਦਿੱਤਾ ਆ, ਉਹਦਾ ਮੈਂ ਸਾਰੇ ਸੀਨੀਅਰ ਆਗੂ ਸਾਹਿਬਾਨ ਦਾ, ਸਾਡੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਤੇ ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਮੈਂ ਜਿਹੜਾ ਤਨਦੇਹੀ ਨਾਲ ਨਿਭਾਊਂਗਾ। ਦੇਖੋ, ਅਸੀਂ ਨਾ ਪਹਿਲਾਂ 24 ਤਰੀਕ ਦਾ ਪਲਾਨ ਕਰ ਰਹੇ ਸੀਗੇ, ਲੇਕਿਨ ਹਰੇਕ ਸਾਲ ਹੀ ਜਿਹੜਾ ਅਸੀਂ ਆਪਣੀ ਪਾਰਟੀ ਦੀ ਜਿਹੜੀ ਇਹ ਐਨੀਵਰਸਰੀ ਆ ਉਹ ਮਨਾਉਂਦੇ ਆ ਤੇ ਹੁਣ ਵੀ ਜਿਹੜਾ ਅਸੀਂ ਕੇਕ ਦਾ ਅਰੇਂਜ ਕੀਤਾ ਪਿਆ, ਥੋੜੀ ਕੁ ਦੇਰ ਬਾਅਦ ਹੀ ਅਸੀਂ ਕੇਕ ਵੀ ਕੱਟਾਂਗੇ ਤੇ ਇਸੇ ਕਰਕੇ ਅੱਜ ਜਿਹੜਾ ਜੁਆਇਨਿੰਗ ਦਾ ਪ੍ਰੋਗਰਾਮ ਸੀਗਾ ਉਹ ਅੱਜ ਦੇ 26 ਤਰੀਕ ਨੂੰ ਜਿਹੜਾ ਰੱਖਿਆ ਗਿਆ। ਦੇਖੋ ਜੀ, ਬਹੁਤ ਸਾਰੇ ਕੰਮ ਪੈਂਡਿੰਗ ਪਏ ਨੇ, ਜਿਵੇਂ ਪਟਿਆਲਾ ਸ਼ਹਿਰ ਦੇ ਵਿੱਚ ਮੱਛੀ ਮਾਰਕੀਟ ਪਈ ਹੈ, ਜਦਕਿ ਮੱਛੀ ਮਾਰਕੀਟ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਗਵਰਨਮੈਂਟ ਨੇ ਬਾਹਰ ਜਿਹੜੀ ਬਣਾ ਦਿੱਤੀ ਹੈ, ਉਸ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਉਹ ਵਾਲਾ ਜਿਹੜਾ ਕੰਮ ਹੈ ਉਹ ਕੀਤਾ ਜਾਏਗਾ। ਉਸ ਤੋਂ ਬਾਅਦ ਮੰਡੀਆਂ ਦੀ ਸਾਫ਼ ਸਫਾਈ ਹੋ ਗਈ, ਕਿਸਾਨਾਂ ਨੂੰ ਜਿੰਨੇ ਵੀ ਕਿਸਾਨਾਂ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਆੜ੍ਹਤੀ ਭਾਈਚਾਰੇ ਨੂੰ ਜਿਹੜੀ ਦਿੱਕਤਾਂ ਆਉਂਦੀਆਂ ਨੇ, ਉਹ ਸਾਰੇ ਜਿਹੜੇ ਕੰਮ ਆ ਪਹਿਲ ਦੇ ਆਧਾਰ ਤੇ ਕੀਤੇ। ਦੇਖੋ, ਬਰਸਾਤ ਆਉਂਦੀ ਆ, ਅੱਜ ਤੋਂ ਪਹਿਲਾਂ ਤਾਂ ਮੈਂ ਸੀ ਨਹੀਂ, ਔਰ ਬਰਸਾਤ ਤਾਂ ਦੇਖੋ ਇਹ ਤਾਂ ਰੱਬ ਦੀ ਕਰੋਪੀ ਹੈ, ਕਦੇ ਵੀ ਉਹਦੇ
ਸ਼ੈੱਡ ਬਾਰੇ ਤੁਸੀਂ ਕੀ ਕਰੋਗੇ?
ਨਹੀਂ, ਸ਼ੈੱਡ ਦੇਖੋ ਜੇ ਕਿਤੇ ਕਮੀ ਆਏਗੀ ਉਹਨੂੰ ਨਵੇਂ ਬਣਾਵਾਂਗੇ।